7:22 ਤੇ ਸਾਡਾ ਜਿਹੜਾ ਕੰਟਰੋਲ ਰੂਮ ਫਤੇਹਗੜ੍ਹ ਸਾਹਿਬ ਪੁਲਿਸ ਦਾ ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ ਗਰੀਬ ਰਤ ਐਕਸਪ੍ਰੈਸ ਟ੍ਰੇਨ ਨੰਬਰ 12204 ਅੰਮ੍ਰਿਤਸਰੋਂ ਤਕਰੀਬ 4:30 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣੇ ਅੰਬਾਲੇ ਸੈਰਸਾ ਬਿਹਾਰਵਾਲ ਜਾਣਾ ਸੀ ਤੇ ਜਦੋਂ ਇਹ ਸਰੇਂ ਜੰਕਸ਼ਨ ਕੋਲ ਪਹੁੰਚੀ ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗੀ ਤੇ ਫੌਰੀ ਤੌਰ ਤੇ ਮੌਕੇ ਤੇ ਐਸਐਚਓ ਜੀਆਰਪੀ ਡੀਐਸਪੀ ਜੀਆਰਪੀ ਐਸਐਚਓ ਸਰੇਂਦ ਫਤੇਹਗੜ੍ਹ ਸਾਹਿਬ ਡੀਐਸਪੀ ਫਤੇਹਗੜ੍ਹ ਸਾਹਿਬ ਐਨਐਸਪੀ ਪ ਫੋਰ ਸਮੇਤ ਇਥੇ ਮੌਕੇ ਤੇ ਪਹੁੰਚੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਅਸੀਂ ਜਿਹੜੇ ਪੈਸੇਂਜਰ ਸੀ ਇਹਨਾਂ ਦਾ ਇਹਨਾਂ ਨੂੰ ਇਵੈਕੂਏਟ ਕਰਾਇਆ ਤੇ ਇਹਨਾਂ ਦੀ ਕਿਉਂਕਿ ਸਾਰਾ ਫੋਰਮੋਸਟ ਕਨਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਉਸ ਤੋਂ ਬਾਅਦ ਇਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਹੈਲਪ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ ਉਹ ਉਹਨਾਂ ਨੂੰ ਬਰਨ ਇਜਰੀਸ ਆਈਆਂ ਸੀਗੇ ਉਹਨਾਂ ਨੂੰ ਸਿਵਲ ਹਸਪੀਟਲ ਫਤੇਗੜ ਸਾਹਿਬ ਰਿਫਰ ਕਰ ਦਿੱਤਾ ਗਿਆ ਇਸ ਤੋਂ ਇਲਾਵਾ ਜਿਹੜੀ ਆਗ ਬੁਝਾਉਣ ਵਾਸਤੇ ਇੱਥੇ ਕਰੀ 4 ਫਾਇਰ ਬ੍ਰਿਗੇਡਾਂ ਲੱਗਿਆ ਹੋਗੇ ਨੇ ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਹੁਣ ਕੰਟਰੋਲ 'ਚ ਆ ਗਈ ਹੈ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ ਕਿਉਂਕਿ ਦੇ ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ ਸੜ ਗਿਆ ਤੇ ਉਹਦੀ ਅਚੀ ਲਿਸਟ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ ਦੇ ਪ੍ਰੋਪਰ ਵੈਰੀਫਿਕੇਸ਼ਨ ਹੋ ਸਕੇ ਡਿਕਲੇਰੇਸ਼ਨ ਹੋ ਸਕੇ ਤੇ ਹਜੇ ਜਿਹੜਾ ਪ੍ਰਾਈਮਰੀ ਫੇਸ ਸੀ ਕੌਜ਼ ਆਫ ਫਾਇਰ ਉਹ ਸਾਨੂੰ ਸ਼ਾਰਟ ਸਰਕਟ ਲੱਗਦਾ ਹੈ ਬਟ ਇਹ ਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਣੀ ਵੀਡੀਓ ਸਾਰੀ ਐਨਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਉਹ ਸਾਰਾ ਚੈੱਕ ਕਰ ਰਹੀ ਹੈ ਉਸ ਤੋਂ ਬਾਅਦ ਐਗਜੈਕਟ ਜਿਹੜਾ ਹੈਗਾ ਕੌਜ਼ ਆਫ ਫਾਇਰ ਦਾ ਪਤਾ ਲੱਗੂਗਾ ਤੇ ਇੰਪੋਰਟੈਂਟ ਗੱਲ ਇਹ ਹੈ ਕਿ ਕੋਈ ਵੀ ਕੈਜੂਐਲਟੀ ਨਹੀਂ ਹੈ ਸਾਰੇ ਪੈਸੇਂਜਰਸ ਜਿਹੜੇ ਹੈਗੇ ਆ ਸੇਫ ਐਂਡ ਸਾਉਂਡ ਹੈ ਤੇ ਇਹਨਾਂ ਨੂੰ ਸਾਡੇ ਅਸੀਂ ਜੀਆਰਪੀ ਦੇ ਨਾਲ ਮਿਲ ਕੇ ਤੇ ਅਸੀਂ ਇਹਨਾਂ ਨੂੰ ਜਿਹੜੇ ਇਹਨਾਂ ਦੇ ਰਿਸਪੈਕਟਿਵ ਡੈਸਟੀਨੇਸ਼ਨ ਤੇ ਉੱਥੇ ਅਸੀਂ ਅੱਗੇ ਇਹਨਾਂ ਨੂੰ ਪਹ